ਬੈਂਕ ਦਾ ਕਰਜ਼ਾ ਨਾ ਮੋੜਨ ਕਾਰਨ ਕਿਸਾਨ ਬੈਂਕ ਉੱਤੇ ਕਬਜ਼ਾ ਕਰਨ ਦੇ ਲਈ ਆਏ, ਬੈਂਕ ਅਧਿਕਾਰੀਆਂ ਅੱਗੇ ਖੜੇ ਹੋ ਗਏ। ਪਰਿਵਾਰਕ ਮੈਂਬਰ ਮੋਹਿਤ ਨੇ ਦੱਸਿਆ ਹੈ ਕਿ ਮੇਰੇ ਪਿਤਾ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਬੈਂਕ ਤੋਂ ਪੰਦਰਾਂ ਲੱਖ ਰੁਪਏ ਦਾ ਕਰਜ਼ਾ ਲਿਆ ਸੀ। ਉਸ ਦਿਨ ਬੈਂਕ ਨੇ ਇਸ ਦਾ ਬੀਮਾ ਵੀ ਕਰਵਾਇਆ ਸੀ, ਪਰ ਦੋ ਹਜ਼ਾਰ ਇੱਕੀ ਦੇ ਵਿੱਚ ਮੇਰੇ ਪਿਤਾ ਦੀ ਮੌਤ ਹੋ ਗਈ। ਅਸੀਂ ਕਰਜ਼ਾ ਨਹੀਂ ਮੋੜ ਸਕੇ ਅਤੇ ਨਾ ਹੀ ਬੈਂਕ ਨੇ ਸਾਨੂੰ ਬੀਮੇ ਦਾ ਕੋਈ ਲਾਭ ਦਿੱਤਾ ਹੈ। ਇਸ ਦੌਰਾਨ ਬੈਂਕ ਨੇ ਸਾਡੇ ਤੋਂ ਲਗਭਗ ਅੱਠ ਲੱਖ ਦੀ ਵਸੂਲੀ ਕੀਤੀ ਹੈ, ਪਰ ਅੱਜ ਫਿਰ ਉਹਨਾਂ ਨੇ ਸਾਡੇ ਘਰ ਨੂੰ ਖਾਲੀ ਕਰਨ ਦਾ ਨੋਟਿਸ ਜਾਰੀ ਕੀਤਾ ਸੀ, ਜਿਸ ਬਾਰੇ ਸੋਸ਼ਲ ਮੀਡੀਆ ਉੱਤੇ ਸ਼ਿਕਾਇਤ ਦਰਜ ਕਰਵਾਈ ਸੀ। ਮੀਡੀਆ ਉੱਤੇ ਇੱਕ ਪੋਸਟ ਪਾਈ ਗਈ ਸੀ। ਇਸ ਦੌਰਾਨ ਅੱਜ ਮੇਰੀ ਹਿਮਾਇਤ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਹੋਈ ਅਤੇ ਸਾਡੇ ਘਰ ਦਾ ਕਬਜ਼ਾ ਹੋਣ ਤੋਂ ਰੋਕ ਦਿੱਤਾ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਮੋਹਿਤ ਕੁਮਾਰ ਹੈ ਜੀ।
ਕੀ ਮੈਟਰ ਕੀ ਹੋਇਆ ਜਿਹੜਾ ਉਰੇ ਜਥੇਬੰਦੀ ਆਈ ਹੈ, ਕੀ ਗੱਲ ਕੀ ਹੋਈ ਐ ਸੀ?
ਇਹ ਮੇਰੇ ਪਾਪਾ ਨੇ ਲੋਨ ਲਿੱਤਾ ਸੀਗਾ ਦੋ ਹਜ਼ਾਰ ਉੱਨੀ 'ਚ ਅਤੇ ਉਹਨਾਂ ਦੀ ਦੋ ਹਜ਼ਾਰ ਇੱਕੀ 'ਚ ਡੈਥ ਹੋ ਗਈ ਸੀ।
ਅੱਛਾ ਜੀ।
ਉੱਨੀ 'ਚ ਉਹਨਾਂ ਨੇ ਲੋਨ ਲਿੱਤਾ ਸੀਗਾ, ਚੌਦਾਂ ਪੰਦਰਾਂ ਲੱਖ ਦਾ ਘਰ 'ਤੇ ਲੋਨ ਲਿੱਤਾ ਸੀਗਾ।
ਹੂੰ
ਇੱਕ ਚੰਗਾ ਭਵਿੱਖ ਬਣਾਉਣ ਵਾਸਤੇ ਮੇਰੇ ਡੈਡੀ ਨੇ ਲੋਨ ਲਿੱਤਾ ਸੀ ਘਰ 'ਤੇ। ਅਤੇ ਉਸ ਤੋਂ ਬਾਅਦ ਮੇਰੇ ਡੈਡੀ ਨੇ ਦੋ ਸਾਲ ਲਗਾਤਾਰ ਕਿਸ਼ਤ ਭਰੀਆਂ ਨੇ, ਅਠਾਰਾਂ ਹਜ਼ਾਰ ਰੁਪਏ ਦੀ ਕਿਸ਼ਤ ਸੀਗੀ।
ਹੂੰ
ਦੋ ਸਾਲ ਕਿਸ਼ਤਾਂ, ਜੇ ਆਪਾਂ ਦੋ ਹਜ਼ਾਰ ਕੀ ਦੋ ਹਜ਼ਾਰ ਕੀ ਦੋ ਸਾਲ ਕਿਸ਼ਤਾਂ ਦਾ ਹਿਸਾਬ ਲਾਈਏ ਤਾਂ ਚਾਰ ਲੱਖ ਕੁਛ ਬਣਦਾ।
ਹੂੰ
ਚਾਰ ਲੱਖ ਇਹਨਾਂ ਬੈਂਕ ਵਾਲਿਆਂ ਕੋਲ ਇੱਕ ਗਿਆ ਹੋਇਆ ਅਤੇ ਇਸ ਤੋਂ ਬਾਅਦ ਚਾਰ ਲੱਖ ਇੱਕ ਹੋਰ ਭਰਿਆ ਸੀਗਾ।
ਹੂੰ
ਟੋਟਲੀ ਬੈਂਕ ਵਾਲਿਆਂ ਕੋਲ ਅੱਠ ਲੱਖ ਰੁਪਇਆ ਭਰਿਆ ਹੋਇਆ ਆਪਣਾ।
ਹੂੰ
ਅਤੇ ਉਸ ਤੋਂ ਬਾਅਦ ਹਾਲੇ ਵੀ ਅੱਠ ਲੱਖ ਭਰਨ ਤੋਂ ਬਾਅਦ ਜਦੋਂ ਮੇਰੇ ਡੈਡੀ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਇਹ ਸਾਨੂੰ ਤੰਗ ਕਰਦੇ ਆ ਕਿ ਤੁਸੀਂ ਸਾਨੂੰ ਹੋਰ ਪੈਸੇ ਦਿਓ, ਅਤੇ ਜਿਹੜੀ ਡੈਡੀ ਨੇ ਇੰਸ਼ੋਰੈਂਸ ਕਰਾਈ ਹੋਈ ਸੀਗੀ, ਨਾ ਹੀ ਸਾਨੂੰ ਉਹਦਾ ਇੰਸ਼ੋਰੈਂਸ ਦਾ ਕੋਈ ਲਾਭ ਮਿਲਿਆ ਹਜੇ ਤੱਕ।
ਹਾਂ।
ਇਹ ਕਹਿੰਦੇ ਆ ਕਿ ਤੁਸੀਂ ਮਤਲਬ ਕਿ ਸਾਡੇ ਘਰ 'ਤੇ
ਨਹੀਂ, ਉਹਨੇ ਬੈਂਕ ਵਾਲੇ ਜਿਵੇਂ ਤੁਸੀਂ ਕਹਿ ਰਹੇ ਹੋ ਉਰੇ ਸੀਲ ਕਰਨ ਆਇਆ, ਕੀ ਉਰੇ ਕੀ ਕਰਨ ਕੀ ਆਏ ਸੀਗੇ ਉਹ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਬੈਂਕ ਵਾਲੇ ਨੋਟਿਸ ਲਾ ਕੇ ਗਏ ਸੀਗੇ, ਪਿੱਛੇ ਨੋਟਿਸ ਲਾ ਕੇ ਗਏ ਸੀ ਥੋੜ੍ਹੇ ਦਿਨ ਪਹਿਲਾਂ, ਅਤੇ ਹੁਣ ਚਾਰ ਦ ਚਾਰ ਦਸੰਬਰ ਅੱਜ ਦਾ ਉਹਨਾਂ ਨੇ ਕਬਜ਼ਾ ਕਰਨਾ ਸੀ ਘਰ 'ਤੇ।
ਅੱਛਾ ਜੀ। ਹੂੰ ਹੂੰ
ਅਤੇ ਮੈਂ ਜਿਹੜੀ ਪਿਛਲੀ ਵੀਡੀਓ ਮਤਲਬ ਕਿ ਸੋਸ਼ਲ ਮੀਡੀਆ 'ਤੇ ਜਿਹੜੀ ਪਿਛਲੀ ਵੀਡੀਓ ਪਾਈ ਸੀਗੀ, ਉਹਦੇ 'ਚ ਮੈਂ ਮੈਨੂੰ ਆਹ ਬੰਦੇ ਮਿਲੇ ਸੀ, ਕਿਸਾਨ ਕਿਸਾਨ ਜਥੇਬੰਦੀ ਵਾਲੇ ਬੰਦੇ ਮਿਲੇ ਸੀ।
ਹੂੰ ਹੂੰ
ਅਤੇ ਫਿਰ ਮੈਂ ਇਹਨਾਂ ਨੂੰ ਫੋਨ ਕਰਕੇ ਇਹਨਾਂ ਨੂੰ ਇਹਨਾਂ ਨਾਲ ਕੰਟੈਕਟ ਕੀਤਾ ਸੀਗਾ ਕਿ ਮੇਰੇ ਘਰ 'ਤੇ ਐਵੇਂ ਐਵੇਂ ਕਰਕੇ ਬੈਂਕ ਵਾਲਿਆਂ ਨੇ ਕਬਜ਼ਾ ਕਰਨਾ ਕਿ ਸਾਡੀ ਬਾਂਹ ਫੜਨ ਵਾਲਾ ਕੋਈ ਹੋਰ ਕੋਈ ਹੈ ਨਹੀਂ।
ਹੂੰ
ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਮੇਰੀ ਬਾਂਹ ਫੜੀ, ਤਾਂ ਜਾ ਕੇ ਮੈਨੂੰ ਇੰਨੀ ਸਪੋਰਟ ਮਿਲੀ। ਫਿਰ ਮੈਂ
ਨਹੀਂ, ਉਹ ਤੋਂ ਸਾ ਤੁਹਾਡੀ ਵੈਸੇ ਬੈਂਕ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਇਸ ਮੁੱਦੇ ਨੂੰ ਲੈ ਕੇ?
ਬੈਂਕ ਵਾਲਿਆਂ ਨਾਲ ਤਾਂ ਕੋਈ ਗੱਲ ਨਹੀਂ ਹੋਈ ਜੀ। ਅੱਜ ਉਹਨਾਂ ਨੇ ਆਉਣਾ ਸੀਗਾ, ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਸਾਨੂੰ ਘਰੋਂ ਕੱਢਣ ਕੱਢ ਕੇ।
ਨਹੀਂ, ਜਿਵੇਂ ਤੁਹਾਡੇ ਅਕੋਰਡਿੰਗ ਉਹ ਅੱਠ ਲੱਖ ਤੁਸੀਂ ਕਹਿ ਰਹੇ ਹੋ ਵੀ ਅਸੀਂ ਭਰ ਚੁੱਕੇ ਹਾਂ, ਉਹਨਾਂ ਦੇ ਅਕੋਰਡਿੰਗ ਕਿੰਨੇ ਆ ਜਿਹੜਾ ਉਹ ਸੀਲ ਕਰ ਰਹੇ ਆ?
ਹਾਂ ਹਾਂਜੀ, ਸਾਨੇ ਅੱਠ ਲੱਖ ਰੁਪਇਆ ਬੈਂਕ ਵਾਲਿਆਂ ਕੋਲ ਸਾਡਾ ਗਿਆ ਹੋਇਆ ਅਤੇ ਉਹਨਾਂ ਦਾ ਅੱਠ ਲੱਖ ਹੀ ਰਹਿੰਦਾ, ਚੌਦਾਂ ਲੱਖ ਦਾ ਲੋਨ ਸੀਗਾ।
ਹੂੰ ਉਹ ਕਿੰਨੇ ਕਹਿ ਰਹੇ ਨੇ ਫਿਰ?
ਉਹ ਕਹਿੰਦੇ ਆ ਕਿ ਹਜੇ ਅਸੀਂ ਪੰਦਰਾਂ ਲੱਖ ਰੁਪਇਆ ਪੂਰਾ ਲਵਾਂਗੇ ਤੁਹਾਡੇ ਤੋਂ ਇੱਕ।
ਮਤਲਬ ਹੋਰ ਮੰਗ ਰਹੇ ਨੇ ਐਕਸਟਰਾ।
ਹਾਂਜੀ, ਜਦੋਂ ਮੈਂ ਉਹਨਾਂ ਉਹਨਾਂ ਦੇ ਆਫਿਸ, ਬੈਂਕ ਆਪਣਾ ਐਚ ਡੀ ਐਫ ਸੀ ਹੈ ਜੀ, ਲੀਲਾ ਭਵਨ ਬ੍ਰਾਂਚ ਹੈ ਉਹਨਾਂ ਦੀ, ਅਤੇ ਉਹਨਾਂ ਦੀ ਬੈਂਕ ਦੀ ਇੰਸ਼ੋਰੈਂਸ ਹੋਈ ਹੋਈ ਸੀਗੀ।
ਬੈਂਕ ਕਿਹੜਾ ਜੀ? ਅੱਛਾ ਜੀ। ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਤਾਂ ਉਹਦਾ ਕੋਈ ਸਰਟੀਫਿਕੇਟ ਜਾਂ ਕੁਝ ਤੁਸੀਂ ਦਿਖਾਇਆ ਉਹਨਾਂ ਨੂੰ ਕੁਛ?
ਹਾਂਜੀ, ਮੈਂ ਸਾਰਾ ਕੁਝ ਦਿਖਾਇਆ ਸੀਗਾ ਉਹਨਾਂ ਨੂੰ, ਉਹਨਾਂ ਨੇ ਫਿਰ ਵੀ ਕੁਛ ਨਹੀਂ ਕੀਤਾ।
ਫਿਰ ਵੀ ਉਹਨਾਂ ਨੇ ਕੋਈ?
ਕਹਿੰਦੇ ਤੇਰੇ ਡੈਡੀ ਨੂੰ ਬਿਮਾਰੀ ਸੀ ਪਹਿਲਾਂ, ਜਦੋਂ ਮੇਰੇ ਡੈਡੀ ਨੂੰ ਬਿਮਾਰੀ ਸੀ ਤਾਂ ਉਹਨੇ ਲੋਨ ਕਿਉਂ ਦਿੱਤਾ ਉਹਨੂੰ ਇੰਨਾ ਵੱਡਾ?
ਅੱਛਾ ਜੀ।
ਅੱਛਾ ਜੀ, ਕਿ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਮੰਗ ਇਹੀ ਕਰਾਂਗਾ ਜੀ ਕਿ ਮੇਰੇ ਕੋਲ ਹੁਣ ਭਰਨ ਨੂੰ ਇੱਕ ਰੁਪਇਆ ਨਹੀਂ ਹੈਗਾ। ਚੌਦਾਂ ਲੱਖ ਦਾ ਲੋਨ ਸੀਗਾ, ਉਹਦੇ 'ਚ ਅੱਠ ਲੱਖ ਗਿਆ ਹੋਇਆ ਅਤੇ ਜਿੰਨਾ ਵੀ ਰਹਿੰਦਾ ਉਹ ਸਾਡਾ ਪੈਸਾ ਜਿਹੜੀ ਇੰਸ਼ੋਰੈਂਸ ਕੰਪਨੀ ਹੈ H D F C Ergo, ਉਹੀ ਪੇ ਕਰੇਗੀ। ਸਾਡੇ ਕੋਲ ਦੇਣ ਨੂੰ ਕੁਛ ਨਹੀਂ ਹੈਗਾ, ਇੱਕ ਰੁਪਇਆ ਨਹੀਂ ਹੈਗਾ।
ਫੈਮਿਲੀ 'ਚ ਕਿੰਨੇ ਜਣੇ ਹੋ ਤੁਸੀਂ?
ਫੈਮਿਲੀ 'ਚ ਜੀ ਮੈਂ ਹੀ ਹਾਂ, ਇੱਕ ਮੇਰੀ ਛੋਟੀ ਭੈਣ ਹੈ। ਸਾਡਾ ਆਪ ਦਾ ਖਰਚਾ ਬਹੁਤ ਔਖਾ ਚੱਲਦਾ। ਮੈਨੂੰ ਪੰਜ ਸਾਲ ਹੋ ਗਏ ਮੇਰੀ ਪੜ੍ਹਾਈ ਛੁੱਟੀ ਹੋਈ ਹੈ। ਇਹਨਾਂ ਕਰਕੇ ਮੈਂ ਕਿਤੇ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੁਣ ਅਠਾਰਾਂ ਸਾਲ ਹੋ ਗਈ ਜੀ।
ਜੇ ਨੌਕਰੀ ਨਹੀਂ ਕਰਦੇ ਕੋਈ?
ਨੌਕਰੀ ਮੇਰੀ ਪਲੱਸ ਵਨ ਵੀ ਅਧੂਰੀ ਹੋ ਗਈ ਹਜੇ, ਪਲੱਸ ਵਨ ਵੀ ਕੰਪਲੀਟ ਦੁਬਾਰਾ ਤੋਂ ਕਰਾਂਗਾ। ਜਦੋਂ ਘਰ ਦਾ ਕੇਸ ਕੁਛ ਨਿਬੜੇਗਾ, ਉਸ ਤੋਂ ਬਾਅਦ ਹੀ ਮੈਂ ਪੜ੍ਹਾਂਗਾ।
ਛੋਟੀ ਸਿਸਟਰ ਕੀ ਕਰਦੀ ਹੈ ਤੁਹਾਡੀ?
ਛੋਟੀ ਸਿਸਟਰ ਵੀ ਹੁਣ ਉਹਨੂੰ ਹੁਣੀ ਪਿਛਲੇ ਸਾਲ ਸਕੂਲ ਲਾਇਆ ਸੀਗਾ।
ਅੱਛਾ ਜੀ।
ਹਾਂਜੀ, ਉਹ ਉਹ ਵੀ ਅੱਠਵੀਂ ਕਲਾਸ 'ਚ ਪੜ੍ਹਦੀ ਜੀ ਹੁਣ।
ਠੀਕ। ਪ੍ਰਧਾਨ ਜੀ,
ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ patiala, ਬਲਾਕ ਵਰਨਾ, ਹਰਦੀਪ ਸਿੰਘ ਬਲਾਕ patiala ਸਕੱਤਰ।
ਤੇ ਪ੍ਰਧਾਨ ਜੀ, ਅੱਜ ਤੁਸੀਂ ਉਰੇ ਤਫੱਜਲਪੁਰੇ ਚ ਆਏ ਹੋ ਮਕਾਨ ਦੇ ਮੈਟਰ ਨੇ, ਕੀ ਮੈਟਰ ਹੈ ਜੀ ਇਹ ਸਾਰਾ?
ਇਹ ਜਿਹੜਾ ਤਵੱਜਲਪੁਰ ਦਾ ਨੌ ਨੰਬਰ ਗਲੀ ਦਾ, ਇਹ ਤੁਸੀਂ ਦੇਖਿਆ ਇੱਥੇ ਨਾ ਇੱਕ ਪਰਿਵਾਰ ਸੀਗਾ। ਇਹ ਪਰਿਵਾਰ ਨੇ ਨਾ ਬੈਂਕ ਤੋਂ, H D F C bank ਤੋਂ ਚੌਦਾਂ ਲੱਖ ਰੁਪਏ ਦਾ ਲੋਨ ਲਿਆ ਸੀਗਾ।
ਹੂੰ
ਇਹ ਉਹ ਚੌਦਾਂ ਲੱਖ ਦੇ ਵਿੱਚੋਂ ਅੱਠ ਲੱਖ ਰੁਪਈਆ ਅ, ਮਤਲਬ ਭਰ ਚੁੱਕੇ। ਇਹ ਦੋ ਹਜ਼ਾਰ ਉੱਨੀ ਚ ਲੋਨ ਲੈਂਦੇ, ਇੱਕੀ ਦੇ ਵਿੱਚ ਇਹ ਘਰ ਮਾਲਕ ਦੀ ਡੈਥ ਹੋ ਜਾਂਦੀ ਆ।
ਹੂੰ ਹੂੰ
ਉਹਦੇ ਬਾਅਦ ਚੋਂ ਅ, ਜਿਹੜੀ ਮਤਲਬ ਉਹਦੀ ਵਾਈਫ ਸੀ, ਉਹਨਾਂ ਦੀ ਪਹਿਲਾਂ ਡੈਥ ਹੋਈ ਹੁੰਦੀ ਆ। ਪਿੱਛੇ ਪਰਿਵਾਰ 'ਚ ਦੋ ਬੱਚੇ ਰਹਿ ਜਾਂਦੇ ਆ, ਇੱਕ ਉਹਨਾਂ ਦਾ ਬੇਟਾ ਅਤੇ ਇੱਕ ਬੇਟੀ, ਜਿਹੜੇ ਕਿ ਜਿਹੜਿਆਂ ਦੀ ਉਮਰ ਆ, ਬੇਟੇ ਦੀ ਤਾਂ ਅਠਾਰਾਂ ਸਾਲ ਆ ਅਤੇ ਗੁੜੀਆ ਦੀ ਚੌਦਾਂ ਪੰਦਰਾਂ ਸਾਲ ਬਣਦੀ ਆ। ਉਹਨਾਂ ਕੋਲ ਮਤਲਬ ਆਪਦੇ ਖਾਣ ਦਾ ਇੱਕ ਟਾਈਮ ਦਾ ਆਟਾ ਹੁੰਦਾ ਅਤੇ ਦੂਜੇ ਟਾਈਮ ਦੇ ਉਹਨਾਂ ਪਤਾ ਨਹੀਂ ਘਰੇ ਰੋਟੀ ਪੱਕੂ, ਪਤਾ ਨਹੀਂ ਨਹੀਂ।
ਹੂੰ
ਉਹਨਾਂ ਦੇ ਹਾਲਾਤ ਬਹੁਤ ਮਾੜੇ ਆ। ਇੱਕ ਪਾਸੇ ਉਹ ਬੈਂਕ ਜਿਹੜਿਆਂ ਨੇ ਚੌਦਾਂ ਲੱਖ ਦਾ ਲੋਨ ਕੀਤਾ ਸੀ, ਇਹ ਪਰਿਵਾਰ ਨੂੰ ਆ ਬੱਚਿਆਂ ਨੂੰ ਘਰੋਂ ਕੱਢਣ ਤੇ ਲੱਗੇ ਹੋਏ ਆ ਵੀ ਅਸੀਂ ਕੁਰਕੀ ਕਰਨੀ ਆ, ਜਿਹੜੇ ਮਰਜ਼ੀ ਹਾਲਾਤ ਦੇ ਵਿੱਚ ਕਰੀਏ।
ਹੂੰ
ਪਹਿਲਾਂ ਇੱਕ ਸਾਡੀ ਪੱਤਰਕਾਰ ਭੈਣ ਆਈ ਸੀ, ਉਹਨਾਂ ਨੇ ਇਹਨਾਂ ਦੀ ਵੀਡੀਓ ਬਣਾਈ ਸੀਗੀ, ਅਸੀਂ ਉਹ ਵੀ ਦੇਖੀ ਤੇ ਇਹ ਸਾਨੂੰ ਮੁੰਡਾ ਮਿਲਿਆ ਵੀ ਮੇਰੇ ਨਾਲ ਇਦਾਂ ਧੱਕਾ ਹੋ ਰਿਹਾ, ਬੈਂਕ ਵਾਲੇ ਨੇ ਮੇਰੇ ਫਾਦਰ ਸਾਹਿਬ ਦੀ ਇੰਸ਼ੋਰੈਂਸ ਵੀ ਕੀਤੀ ਹੋਈ ਸੀਗੀ ਵੀ ਉਹਦਾ ਵੀ ਸਾਨੂੰ ਕੋਈ ਪੈਸਾ ਨਹੀਂ ਦੇ ਰਹੇ ਤੇ ਸਾਨੂੰ ਘਰੋਂ ਕੱਢਣ ਲੱਗੇ ਹੋਏ ਆ ਤੇ ਸਾਨੂੰ ਆਹ ਡੇਟ ਦਿੱਤੀ ਹੋਈ ਆ, ਇਹਨੂੰ ਸਾਨੂੰ ਘਰੋਂ ਕੱਢ ਦੇਣਾ।
ਹੂੰ ਹੂੰ
ਚਲੋ ਅਸੀਂ ਇਹ ਪਰਿਵਾਰ ਦੇ ਜਦੋਂ ਇੱਥੇ ਆ ਕੇ ਹਾਲਾਤ ਦੇਖੇ, ਅਸੀਂ ਆ ਮੁਹੱਲੇ ਵਾਲਿਆਂ ਤੋਂ ਪਤਾ ਕੀਤਾ ਤਾਂ ਮੁਹੱਲੇ ਵਾਲਿਆਂ ਨੇ ਵੀ ਸਾਨੂੰ ਜਿਹੜੇ ਹਾਲਾਤ ਦੱਸੇ, ਉਹ ਸ- ਸੁਣ ਕੇ ਸਾਨੂੰ ਵੀ ਅੱਖਾਂ ਦੇ ਵਿੱਚੋਂ ਪਾਣੀ ਆਇਆ ਵੀ ਆ ਪਰਿਵਾਰ ਨਾਲ ਬਹੁਤ ਧੱਕਾ ਹੋ ਰਿਹਾ।
ਹੂੰ
ਜਿੱਥੇ bhagwant mann ਦੀ ਸਰਕਾਰ ਕਹਿੰਦੀ ਸੀ ਵੀ ਜਦੋਂ ਅਸੀਂ ਸੱਤਾ ਦੇ ਵਿੱਚ ਆ ਗਏ, ਅਸੀਂ ਕੁਰਕੀਆਂ ਦਾ ਹੁਣ ਬਹੁਤ ਦੂਰ ਦੀ ਗੱਲ ਆ ਵੀ ਕੁਰਕੀਆਂ ਹੋਣ ਦੀਆਂ, ਅਸੀਂ ਕਦੇ ਵੀ ਕਿਸੇ ਪਰਿਵਾਰ ਨੂੰ ਘਰੋਂ ਤੋਂ ਬਾਹਰ ਨਹੀਂ ਨਿਕਲਦੇ। ਪਰ ਬਾਈ ਜਦੋਂ ਇਹ ਸਰਕਾਰ ਸੱਤਾ ਦੇ ਵਿੱਚ ਆ ਜਾਂਦੀ ਆ ਤਾਂ ਇਹ ਇਹ ਸਰਕਾਰਾਂ ਦੇ ਹੋਰ ਮੌਜ ਮਸਤੀਆਂ ਹੋ ਜਾਂਦੀਆਂ ਆ। ਜਿਹੜੇ ਇੱਦਾਂ ਦੇ ਗਰੀਬ ਪਰਿਵਾਰ, ਇਹਨਾਂ ਵੱਲ ਕੋਈ ਧਿਆਨ ਨਹੀਂ ਰਹਿੰਦਾ, ਉਹ ਆਪਦੀ ਸੱਤਾ ਦੇ ਵਿੱਚ ਮੌਜਾਂ ਮਾਣਦੇ ਆ। ਅਸੀਂ ਆਹ H D F C bank ਨੂੰ ਕਹਿੰਦੇ ਆ, ਜਾਂ ਤਾਂ ਬੰਦੇ ਦੇ ਪੁੱਤ ਬਣ ਜਾਓ, ਆਹ ਬੱਚਿਆਂ ਦਾ ਤੁਸੀਂ ਤਰਸ ਕਰੋ, ਜਾਂ ਜਿਹੜਾ ਇਹਨਾਂ ਦਾ ਇੰਸ਼ੋਰੈਂਸ ਬਣਦਾ ਫਿਰ ਅਸੀਂ ਤੁਹਾਡੀ ਗਰਦਨ 'ਤੇ ਰੱਖ ਕੇ ਧੌਣ ਤੇ ਤੁਹਾਡੇ ਕਿੱਲਾ ਜਿਹੜਾ ਅਸੀਂ ਇੰਸ਼ੋਰੈਂਸ ਲੈਣਾ ਇਹ ਬੱਚਿਆਂ ਦਾ। ਜਿਹੜੇ ਫਾਦਰ ਸਾਹਿਬ ਨਾਲ ਤੁਸੀਂ ਇਹਨਾਂ ਨਾਲ ਕਮਿਟਮੈਂਟ ਕੀਤੀ ਸੀ ਵੀ ਅਸੀਂ ਤੁਹਾਡਾ ਇਹ ਕੁਝ ਤੁਹਾਨੂੰ ਲੋੜ ਪੈਂਦੀ ਆ ਭਵਿੱਖ ਦੇ ਵਿੱਚ, ਅਸੀਂ ਤੁਹਾਨੂੰ ਇਹ ਦੇਵਾਂਗੇ ਇੰਸ਼ੋਰੈਂਸ। ਇੱਕ ਤਾਂ ਅਸੀਂ ਤੁਹਾਡੇ ਤੋਂ ਇੰਸ਼ੋਰੈਂਸ ਲੈਣਾ, ਇਹ ਘਰ ਤਾਂ ਤੁਹਾਨੂੰ ਬਹੁਤ ਦੂਰ ਦੀ ਗੱਲ ਆ ਵੀ ਤੁਸੀਂ ਇਹਤੇ ਕਬਜ਼ਾ ਕਰ ਲਓਗੇ ਜਾਂ ਇਹ ਪ੍ਰਸ਼ਾਸਨ ਤੁਹਾਨੂੰ ਇਹਤੇ ਕਬਜ਼ਾ ਦਵਾ ਦਊਗਾ। ਇਹ bhagwant mann ਦੀ ਸਰਕਾਰ ਜ਼ੋਰ ਲਾ ਕੇ ਹਟੇ, ਇਹ ਇਕੱਲੇ ਪਰਿਵਾਰ ਦਾ ਮਸਲਾ ਨਹੀਂ ਹੈਗਾ, ਇਹ ਇੱਕ ਹਰ ਇੱਕ ਪਰਿਵਾਰ ਦਾ ਹੋ ਗਿਆ। ਕਿਉਂ ਮਹਿੰਗਾਈ ਬਹੁਤ ਵੱਧ ਗਈ, ਬੱਚਿਆਂ ਦੇ ਖਰਚੇ ਵੱਧ ਗਏ, ਸਕੂਲ ਪ੍ਰਾਈਵੇਟ ਹੋ ਗਏ, ਭਰ ਨਹੀਂ ਹੁੰਦੀਆਂ ਫੀਸਾਂ, ਬੱਚਿਆਂ ਦੇ ਭਵਿੱਖ ਲਈ ਲੋਨ ਚੱਕਣਾ ਪੈਂਦਾ ਅਤੇ ਉਹ ਲੋਨ ਭਰ ਨਹੀਂ ਹੁੰਦਾ ਹੈਗਾ। ਭਰਨ ਦਾ ਕਾਰਨ ਇਹ ਹੈ ਕਿ ਜਿਹੜੇ ਮੋਟੇ ਉਹਨਾਂ ਦੇ ਵਿਆਜ ਦਰ ਲਾਈ ਜਾਂਦੀ ਹੈ, ਜਿਹੜੇ ਕੋਈ ਵੀ ਪੇ ਨਹੀਂ ਕਰ ਸਕਦਾ। ਇਸ ਕਰਕੇ ਸਰਕਾਰਾਂ ਨੂੰ ਕਹਿੰਦੇ ਹਾਂ ਵੀ ਆਹ ਤੁਸੀਂ ਬਾਜ਼ ਆ ਜਾਓ। ਅਸੀਂ ਬੱਚਿਆਂ ਦੇ ਘਰ ਤਾਂ ਬਹੁਤ ਦੂਰ ਦੀ ਗੱਲ ਆ, ਪਟਿਆਲੇ ਦੇ ਵਿੱਚ ਆ ਜਾਂ ਕਿਤੇ ਵੀ ਕੋਈ ਵੀ ਦੁਕਾਨਦਾਰ ਜਾਂ ਕਿਸੇ ਭਾਈ ਦੀ ਕੁਰਕੀ ਹੁੰਦੀ ਆ ਤਾਂ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਫੈਸਲਾ ਵੀ ਅਸੀਂ ਕੁਰਕੀ ਨਹੀਂ ਹੋਣ ਦੇਣੀ ਪੰਜਾਬ ਦੀ ਧਰਤੀ 'ਤੇ।
ਪਤਾ ਨਹੀਂ ਹੁਣ ਤੱਕ ਬੈਂਕ ਵਾਲੇ ਨੂੰ ਮਿਲੇ ਹੋ ਤੁਸੀਂ, ਕੋਈ ਗੱਲਬਾਤ ਕੀਤੀ ਉਹਨਾਂ ਨਾਲ?
ਬੈਂਕ ਹਾਂ ਬੈਂਕ ਵਾਲਿਆਂ ਨਾਲ ਗੱਲਬਾਤ ਹੋਈ ਸੀ। ਬੈਂਕ ਵਾਲੇ ਕਹਿੰਦੇ ਆ ਅਸੀਂ ਆਹ ਘਰ 'ਤੇ ਕਬਜ਼ਾ ਕਰਨਾ, ਹੁਣ ਅਸੀਂ ਬਹੁਤ ਸਮਾਂ ਦੇਖ ਲਿਆ, ਹੁਣ ਇਹਨਾਂ ਨੂੰ ਕੋਈ ਸਮਾਂ ਨਹੀਂ ਦੇਣਾ। ਕਿਉਂ ਇਹ ਪੰਦਰਾਂ ਚੌਦਾਂ ਲੱਖ ਦਾ ਲੋਨ ਸੀ, ਅੱਠ ਲੱਖ ਭਰੀ ਬੈਠੇ ਅਤੇ ਪੰਦਰਾਂ ਲੱਖ ਰੁਪਈਆ ਹੋਰ ਇਹ ਬੱਚਿਆਂ ਨਹੀਂ ਕੱਢ ਰਹੇ ਹਾਂ। ਤੁਸੀਂ ਇੱਕ ਪਾਸੇ ਤਾਂ ਆਹ ਸਰਕਾਰਾਂ ਕਦੇ ਕਿਸੇ ਦੀ ਮਦਦ ਕਰਦੇ, ਕਦੇ ਦੂਜੇ ਦੀ ਕਰਦੇ, ਕਿ ਬੱਚਿਆਂ ਦੇ ਤਰਸ ਦੇ ਆਧਾਰ 'ਤੇ ਇਹ ਲੋਨ ਨਹੀਂ ਮਾਫ ਕਰ ਸਕਦੀਆਂ ਬੈਂਕਾਂ। ਸਾਨੂੰ ਪਤਾ ਬੈਂਕਾਂ ਕਿਵੇਂ ਸਾਡੇ 'ਤੇ ਇਹ ਹਮਲੇ ਕਰਦੀਆਂ ਬਈ, ਆ ਬੈਂਕਾਂ ਨੂੰ ਵੀ ਨਹੀਂ ਪਤਾ ਵੀ ਜਿਹੜੇ ਅੱਗੇ ਆ ਹੁਣ ਇਹਨਾਂ ਨੂੰ ਸੂਝਵਾਨ ਹੋ ਗਏ। ਜਿਹੜੀਆਂ ਇਹ ਬੈਂਕਾਂ, ਇੱਕ ਸੋਚਣ ਦੀ ਗੱਲ ਹੈ, ਪੰਜਾਹ ਪੰਜਾਹ ਲੱਖ ਰੁਪਏ ਦਾ ਲੋਨ ਤੁਹਾਨੂੰ ਇੱਕ ਵੱਡੇ ਟਰਾਲੇ ਦੇ ਘਰ 'ਤੇ ਦੇ ਦਿੰਦੇ ਆ, ਪਰ ਬਾਈ ਇਹਨਾਂ ਦੇ ਜਿੱਥੇ ਬੈਂਕਾਂ ਤਾਂ ਉਹ ਜ਼ਮੀਨ ਵੀ ਇਹਨਾਂ ਦੇ ਨਾਂ ਨਹੀਂ ਹੁੰਦੀ। ਜਿਹੜੀਆਂ ਬੈਂਕਾਂ ਦੀਆਂ ਗੱਡੀਆਂ ਉਹ ਵੀ ਬੈਂਕਾਂ ਦੇ ਨਾਂ ਨਾਂ ਨਹੀਂ ਹੁੰਦੀਆਂ ਹੈਗੀਆਂ, ਉਹ ਵੀ ਇਹ ਲਾ ਲਓ ਸਾਰਾ ਕੁਝ ਹੋਰ ਕਿਸੇ ਦੇ ਨਾਂ 'ਤੇ ਹੁੰਦਾ। ਬੈਂਕ ਵਾਲੇ ਮੇਰੀ ਇਹ ਗੱਲ ਸਮਝ ਗਏ ਹੋਣਗੇ ਮੈਂ ਕਿੱਥੇ ਬੋਲ ਰਿਹਾ, ਪਰ ਇਹ ਸਮਾਂ ਆਉਣ ਵਾਲਾ ਇੱਥੇ ਦਾ ਪੰਜਾਬ ਦੇ ਜਾਂ ਭਾਰਤ ਦੇ ਜਿਹੜੇ ਅੱਗੇ ਨੌਜਵਾਨੀ ਆ ਉਹ ਜਾਗ ਗਈ ਆ ਵੀ ਅਸੀਂ ਕਿਵੇਂ ਆਪਣੇ ਹੱਕ ਬਚਾਉਣੇ ਆ, ਅਤੇ ਅਸੀਂ ਇਹ ਘਰ ਨਹੀਂ ਜਾਣ ਦੇਣਾ ਅਤੇ ਇੱਥੇ ਦੇ ਕੁਰਕੀਆਂ ਵੀ ਪੰਜਾਬ ਦੀ ਧਰਤੀ 'ਤੇ ਨਹੀਂ ਹੋਣ ਦੇਣੀਆਂ।
ਹੁਣ ਅੱਗੇ ਰਣਨੀਤੀ ਕੀ ਰਹੇਗੀ ਤੁਹਾਡੀ, ਕਦ ਤੱਕ ਮਤਲਬ ਇਹ ਧਰਨਾ ਜਾਰੀ ਰਹੇਗਾ?
ਰਣਨੀਤੀ ਐਵੇਂ ਆ ਜਿਵੇਂ ਹੁਣ ਇਹ ਇਹਨਾਂ ਨੇ ਅੱਜ ਚਾਰ ਦਸੰਬਰ ਦਾ ਟਾਈਮ ਦਿੱਤਾ ਸੀ ਵੀ ਅਸੀਂ ਕੁਰਕੀ ਕਰਾਂਗੇ। ਅਸੀਂ ਆ ਇੱਥੇ ਬੈਠੇ ਇਹਨਾਂ ਦਾ ਇੰਤਜ਼ਾਰ ਕਰ ਰਹੇ ਕਦੋਂ ਆਉਣਗੇ ਅਤੇ ਅਸੀਂ ਇਹਨਾਂ ਨੂੰ ਕਦੋਂ ਇੱਥੇ ਫੜ ਕੇ ਬੰਦੀ ਬਣਾਈਏ ਅਤੇ ਜਿਹੜੇ ਇੱਥੇ ਘਰ ਬਚਾਈਏ। ਜੇ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਇਹਨਾਂ ਨੂੰ ਨੋਟਿਸ ਦਿੰਦੇ ਜਾਂ ਸਾਨੂੰ ਪਤਾ ਲੱਗਦਾ ਜੇ ਸਾਡੀ ਪਿੱਠ ਦੇ ਪਿੱਛੇ ਕਦੇ ਘਰ 'ਤੇ ਕਬਜ਼ਾ ਕਰ ਜਾਂਦੇ ਤਾਂ ਅਸੀਂ ਉਹ ਜੰਦਾ ਤੋੜ ਕੇ ਇਹਨਾਂ ਨੂੰ ਬੱਚਿਆਂ ਨੂੰ ਅੰਦਰ ਬਿਠਾਵਾਂਗੇ ਜੇ ਸਾਡੀ ਪਿੱਠ 'ਤੇ ਵਾਰ ਕਰਦੇ ਆ ਇਹ, ਪਰ ਇਹ ਭੁੱਲ ਜਾਣ ਵੀ ਇੱਥੇ ਕਬਜ਼ਾ ਕਰ ਲੈਣਗੇ।
ਠੀਕ, ਕੀ ਨਾਮ ਹੈ ਵੀਰੇ?
ਗੁਰਪ੍ਰੀਤ ਸਿੰਘ ਜੀ।
ਵੀਰੇ, ਕੀ ਮਸਲਾ ਹੋਇਆ ਜਿਹੜਾ ਇਹ ਮਕਾਨ ਦੇ ਵਿੱਚ ਅੱਜ ਇਕੱਠੇ ਹੋ ਗਿਆ ਸਾਰੇ?
ਮਸਲਾ ਇਹ ਆ ਭਾਜੀ, ਮਤਲਬ ਇਹਦੇ ਫਾਦਰ ਸਾਹਿਬ ਸੀਗਾ, ਬੇ- ਬੇਟਾ ਆਪਣਾ, ਮਤਲਬ ਇਹਦੇ ਫਾਦਰ ਸਾਹਿਬ ਸੀਗੇ ਤੇ ਇਹਦੇ ਫਾਦਰ ਸਾਹਿਬ ਨੇ ਦੋ ਹਜ਼ਾਰ ਉੱਨੀ ਚ ਲੋਨ ਲਿਆ ਸੀਗਾ ਜੀ ਤੇ ਦੋ ਹਜ਼ਾਰ ਇੱਕੀ ਚ ਉਹਨਾਂ ਦੀ ਡੈਥ ਹੋ ਗਈ ਸੀ। ਉਹਦਾ ਇੰਸ਼ੋਰੈਂਸ ਵੀ ਸੀਗੀ, ਇੰਸ਼ੋਰੈਂਸ ਵਾਲਿਆਂ ਨੇ ਕਲੇਮ ਰਿਜੈਕਟ ਕਰਤਾ ਜੀ। ਉਹਦੀ ਪੰਜ ਸਾਲ ਦੀ ਮਿਆਦ ਸੀਗੀ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ, ਜਿਨ੍ਹਾਂ ਦਾ ਉਹਨਾਂ ਨੇ ਪਹਿਲੇ ਵਨ ਟਾਈਮ ਇਹਨਾਂ ਦੇ ਇਹਨਾਂ ਦੀ ਪੇਮੈਂਟ ਹੋ ਗਈ ਸੀਗੀ ਇੱਕ ਲੱਖ ਬਾਈ ਹਜ਼ਾਰ ਸੱਤ ਸੌ ਚਾਲੀ ਰੁਪਏ।
ਤੇ ਉਸ ਤੋਂ ਬਾਅਦ ਇਹਨਾਂ ਨੇ ਕਲੇਮ ਇਹਨਾਂ ਦਾ ਰਿਜੈਕਟ ਕਰਤਾ। ਉਹਨਾਂ ਕੋਲ ਕੋਈ ਮੈਡੀਕਲ ਰਿਪੋਰਟ ਨਹੀਂ ਹੈ, ਕੋਈ ਕੁਛ ਨਹੀਂ ਕਰਾਇਆ, ਐਦਾਂ ਹੀ ਧੱਕੇ ਸਿਰ ਉਹਨਾਂ ਨੇ ਆਪਣਾ ਇੰਸ਼ੋਰੈਂਸ ਕਰਤੀ ਸੀ ਹੁਣ ਆਪਣੇ ਪੈਸੇ ਬਣਾਉਣ ਵਾਸਤੇ। ਹੁਣ ਜਦੋਂ ਉਹਨਾਂ ਕੋਲ ਸਾਡੇ ਸਾਰੇ ਪੇਮੈਂਟ ਗਈ ਹੋਈ ਹੈ ਇੱਕ ਲੱਖ ਬਾਈ ਹਜ਼ਾਰ ਰੁਪਈਆ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਇਹ ਬੱਚਿਆਂ ਨੂੰ ਕਲੇਮ ਦੇਣ ਤੋਂ ਮਨਾ ਕਰ ਰਹੇ ਨੇ ਜੀ। ਇਸ ਕਰਕੇ H D F C limited ਦਾ ਲੋਨ ਹੈ ਜੀ, H D F C Ergo insurance ਹੈ ਜੀ।
ਕਿਹੜੇ ਬੈਂਕ ਲਈ ਕਿਹੜੇ ਜੀ? ਅੱਛਾ ਜੀ।
ਤੇ ਇਸ ਕਰਕੇ ਹੁਣ ਸਾਨੂੰ ਸਾਡੇ ਨਾਲ ਧੱਕਾ, ਬੱਚਿਆਂ ਨਾਲ ਧੱਕਾ ਹੋ ਰਿਹਾ ਸੀਗਾ। ਬੱਚਿਆਂ ਦਾ ਜਦੋਂ ਮਕਾਨ ਖੋਇਆ ਜਾ ਰਿਹਾ ਸੀ, ਦੋ ਵਾਰ ਇਹਨਾਂ ਦੇ ਘਰੇ ਨੋਟਿਸ ਲੱਗ ਚੁੱਕਿਆ ਤੇ ਅਸੀਂ ਸਾਡਾ ਕੋਈ M L A M L A ਨਾ ਕੋਈ ਐਮ ਐਲ ਏ ਆਇਆ, ਨਾ ਕੋਈ ਇੱਥੇ ਕੋਈ ਮੰਤਰੀ ਆਇਆ। ਫਿਰ ਇਸ ਕਰਕੇ ਅਸੀਂ ਹੁਣ ਕਿਸਾਨ ਯੂਨੀਅਨ ਦਾ ਦਰਵਾਜ਼ਾ ਦਰਵਾਜ਼ਾ ਖਟਖਟਾਇਆ ਸੀ। ਹੁਣ ਇਹਨਾਂ ਸਾਡਾ ਭਰਪੂਰ ਸਾਥ ਦਿੱਤਾ ਜੀ, ਬਹੁਤ ਬਹੁਤ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਕਰਕੇ ਅਸੀਂ ਇਹਨਾਂ ਦੇ ਬਹੁਤ ਦਿਲੋਂ ਆਭਾਰੀ ਹਾਂ ਜੀ। ਜੇ
ਜਿਹੜੇ ਲੋਨ ਵਾਲੇ ਆ, ਉਹਨਾਂ ਦੇ ਡਿਪਾਰਟਮੈਂਟ ਕਿਸੇ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਵੀ ਰੀਜ਼ਨ ਕੀ ਹੋਇਆ, ਕਿਉਂ ਕੈਂਸਲ ਕੀਤਾ ਗਿਆ ਲੋਨ?
ਸਰ ਇਹਨਾਂ ਨਾਲ ਅਸੀਂ ਚੰਡੀਗੜ੍ਹ ਗਏ ਸੀਗੇ ਜੀ। ਚੰਡੀਗੜ੍ਹ ਇੱਕ ਆਪਣਾ ਆਪਣਾ ਸ਼ਰਮਾ ਜੀ ਨਾਮ ਸੀਗਾ ਉਹਨਾਂ ਦਾ ਕੋਈ, ਮੇਰੇ ਦਿਮਾਗ 'ਚੋਂ ਸਲਿੱਪ ਹੋ ਗਿਆ। ਤੇ ਉਹ ਕਹਿੰਦੇ ਜੀ ਵੀ ਇਹ ਤਾਂ ਤੁਹਾਨੂੰ ਪੈਸੇ ਭਰਨੇ ਹੀ ਪੈਣਗੇ ਜੀ। ਜਦੋਂ H D F C limited ਦਾ ਲੋਨ ਹੈ ਜੀ, H D F C Ergo ਦੀ ਇੰਸ਼ੋਰੈਂਸ ਹੈ, ਮਤਲਬ ਬੈਂਕ ਤਾਂ ਸੇਮ ਹੀ ਹੈ ਨਾ ਸਰ।
ਉਹੀ ਉਹੀ ਪੁੱਛ ਰਿਹਾ ਤੁਹਾਨੂੰ, ਕਲੇਮ ਕਿਉਂ ਨਹੀਂ ਦਿੱਤਾ ਗਿਆ?
ਬੈਂਕ ਉਹ ਕਹਿੰਦੇ ਵੀ ਇਹਦੇ ਫਾਦਰ ਸਾਹਿਬ ਨੇ ਵੀ ਪਹਿਲਾਂ ਆਪਣਾ ਜਿਹੜੇ ਕੈਂਸਰ ਦੀ ਪ੍ਰੋਬਲਮ ਸੀਗੀ, ਉਹ ਡੈਥ ਵੀ ਪਹਿਲਾਂ ਨਹੀਂ ਦੱਸੀ ਹੈਗੀ ਪ੍ਰੋਬਲਮ, ਵੀ ਮੈਨੂੰ ਪਹਿਲਾਂ ਪ੍ਰੋਬਲਮ ਹੈਗੀ ਆ। ਵੀ ਇਹ ਤਾਂ ਤੁਹਾਡਾ ਹੱਕ ਬਣਦਾ ਨਾ, ਤੁ- ਤੁਸੀਂ ਮੈਂ ਬਿਨਾਂ ਇਨਕੁਆਰੀ ਤੋਂ ਹੀ ਸਰ।
ਉਹਨਾਂ ਨੇ ਬਿਨਾਂ ਇਨਕੁਆਇਰੀ ਤੋਂ ਹੀ ਉਹ ਪੇਪਰ ਭਰਤਾ ਸੀ।
ਹਾਂਜੀ ਹਾਂਜੀ ਲੋਨ ਬਿਨਾਂ ਇਨਕੁਆਰੀ ਤੋਂ ਦਿੱਤਾ ਉਹਨਾਂ ਨੇ। ਇਹ ਤਾਂ ਤੁ- ਇਹ ਤਾਂ ਤੁਹਾਡਾ ਫਰਜ਼ ਬਣਦਾ ਨਾ, ਜਦੋਂ ਆਪਾਂ ਕਿਸੇ ਵੀ ਇੰਸ਼ੋਰੈਂਸ ਕਰਾਉਂਦੇ ਹਾਂ ਤਾਂ ਜਿਹੜਾ ਮੈਡੀਕਲ ਹੁੰਦਾ ਉਹ ਇੰਸ਼ੋਰੈਂਸ ਕੰਪਨੀ ਦਾ ਹੀ ਹੁੰਦਾ ਨਾ।
ਫਿਰ ਤੁਸੀਂ ਇੰਸ਼ੋਰੈਂਸ ਦੇ ਉੱਤੇ ਕੋਈ ਕੰਪਲੇਂਟ ਕੀਤੀ?
ਹਾਂਜੀ, ਕੰਜ਼ਿਊਮਰ ਕੋਰਟ ਸਾਡਾ ਕੇਸ ਲੱਗਿਆ ਹੋਇਆ ਜੀ। ਜੋ ਅਸੀਂ ਅ, ਉਹ ਉਹਨਾਂ ਦਾ ਆਪਣਾ ਕੋਰਟ ਕੋਰਟ ਦਾ ਕੋਈ ਵੀ ਆਰਡਰ ਆਊਗਾ ਤਾਂ ਉਹ ਸਿਰ ਮੱਥੇ ਹੈ ਜੀ ਸਾਡੇ।
ਲੋਨ ਵੈਸੇ ਜਿਹੜਾ ਕੀਤਾ ਸੀ, ਕੋਈ ਬੰਦਾ ਆਇਆ ਸੀ, ਉਹਨਾਂ ਦਾ ਕੋਈ ਨਾਮ ਕੁਛ ਹੈ ਤੁਹਾਨੂੰ ਪਤਾ?
ਅ, ਸਚਿਨ ਸ਼ਰਮਾ ਨੇ ਜੀ, ਉੱਥੇ ਦੇ ਆਪਣਾ ਜਿਹੜੇ ਮੇਨ ਹੈੱਡ ਨੇ।
ਲੋਨ ਉਹਨਾਂ ਨੇ ਪਾ- ਇਹ ਮਤਲਬ ਜਿਹੜਾ ਇੰਸ਼ੋਰੈਂਸ ਦਾ ਕਲੇਮ ਮਿਲਣਾ ਸੀ, ਉਹਨਾਂ ਨੇ ਪਾਸ ਕੀਤਾ ਸੀ?
ਮਤਲਬ ਨਹੀਂ ਸਰ, ਆਪਣਾ ਜਿਹੜੇ ਇਹ ਆਪਣਾ ਲਿਮਟਿਡ ਵਾਲੇ ਨੇ, H D F C loan ਵਾਲੇ, ਤੇ ਇੰਸ਼ੋਰੈਂਸ ਨਾਲ ਸਾਡਾ ਕਿਸੇ ਨਾਲ ਕੋਈ ਰਾਬਤਾ ਨਹੀਂ ਹੋਇਆ ਫਿਲਹਾਲ ਦੀ ਘੜੀ। ਅਸੀਂ ਉਹਨਾਂ ਨਾਲ ਕੰਟੈਕਟ ਕਰਨਾ ਚਾਹਿਆ, ਪਰ ਅੱਗੇ ਜਿਹੜੇ ਆਪਣਾ ਛੋਟੇ ਲੈਵਲ ਦੇ ਨੇ, ਕੋਈ ਵੀ ਕਲੈਰੀਕਲ ਬੰਦੇ ਨੇ ਜੋ ਵੀ।
ਜਦੋਂ ਇਹਨਾਂ ਦਾ ਸਰਟੀਫਿਕੇਟ ਬਣਿਆ ਸੀਗਾ ਜੀ ਡੈਥ ਦਾ, ਉਹਦਾ ਜਿਹੜਾ ਕਲੇਮ ਮਿਲਣਾ ਸੀ, ਉਹ ਉਹਨਾਂ ਚੋਂ ਕਿਸੇ ਨੂੰ ਤਾਂ ਤੁਸੀਂ ਜਾਣਦੇ ਹੀ ਹੋਣੇ ਜੀ, ਜਿਹੜਾ ਉਹਨਾਂ ਨੇ ਫਾਈਲ ਬਣਾਈ ਹੈ ਕਲੇਮ ਦੀ, ਜਿਹੜਾ ਤੁਹਾਡਾ ਇੰਸ਼ੋਰੈਂਸ।
ਹਾਂਜੀ, ਉਹ ਬੇਟਾ ਛੋਟਾ ਸੀਗਾ ਜੀ, ਬੱਚਾ ਛੋਟਾ ਸੀਗਾ ਜੀ ਉਸ ਟਾਈਮ, ਇਹਨੂੰ ਵਿਚਾਰੇ ਨੂੰ ਇੰਨੀ ਅਕਲ ਹੈ ਨਹੀਂ ਸੀਗੀ। ਇਹ ਹੁਣ ਅਠਾਰਾਂ ਸਾਲ ਦਾ ਹੋਇਆ ਜੀ। ਹੁਣ ਸਾਰੇ ਮਤਲਬ ਜਿੰਨੇ ਵੀ ਇਹਨੂੰ ਮੈਂ ਸ- ਹੁਣ ਅੱਗੇ ਚੰਡੀ ਚੰਡੀਗੜ੍ਹ ਦੋ ਤਿੰਨ ਵਾਰ ਚੰਡੀਗੜ੍ਹ ਜਾਇਆ, ਸਾਡੀ ਚੰਡੀਗੜ੍ਹ ਹੀ ਪੇਸ਼ੀ ਪੈ ਰਹੀ ਆ, ਕਿਉਂਕਿ ਉੱਥੋਂ ਹੀ ਸ- ਜੋ ਵੀ ਸਾਨੂੰ ਰਿਲੀਫ ਮਿਲਣੀ ਆ ਉਹ ਚੰਡੀਗੜ੍ਹ ਤੋਂ ਹੀ ਮਿਲਣੀ ਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਹਾਂ ਜੀ ਵੀ ਬੱਚੇ ਇਹ ਛੋਟੇ ਨੇ ਜੀ, ਠੀਕ ਹੈ ਜੀ, ਨਾ ਇਹਨਾਂ ਸਿਰ ਤੇ ਨਾ ਇਹਨਾਂ ਮਾਂ ਹੈ ਨਾ ਤੇ ਨਾ ਬਾਪ ਹੈ, ਤੇ ਜਿਹੜਾ ਇਹਨਾਂ ਦਾ ਅ, ਬਣਦਾ ਹੱਕ ਹੈ ਇਹਨਾਂ ਨੂੰ ਦਿੱਤਾ ਜਾਵੇ। ਇੰਸ਼ੋਰੈਂਸ ਕੰਪਨੀ ਦਾ ਕਲੇਮ ਹੈ, ਉਹਨਾਂ ਦੇ ਪੈਸੇ ਇਹਨਾਂ ਨੇ ਭਰੇ ਹੋਏ ਨੇ ਇੱਕ ਲੱਖ ਬਾਈ ਹਜ਼ਾਰ ਸੱਤ ਸੌ ਚਾਲੀ ਰੁਪਏ। ਉਹ ਪੰਜ ਸਾਲ ਦੀ ਇਹਨਾਂ ਦੀ ਇੰਸ਼ੋਰੈਂਸ ਜਿਹੜੀ ਸੀ ਉਹ ਮਿਆਦ ਖਤਮ ਹੋ ਗਈ ਜੀ, ਤੇ ਉਹਨਾਂ ਦਾ ਇਹਨਾਂ ਨੂੰ ਮਿਆਦ ਅ, ਪੂਰਾ ਪ- ਸਾਢੇ ਪੰਦਰਾਂ ਲੱਖ ਦਾ ਇੰਸ਼ੋਰੈਂਸ ਹੈ, ਉਹ ਇਹਨਾਂ ਨੂੰ ਕਵਰ ਮਿਲਣਾ ਚਾਹੀਦਾ ਜੀ। ਸਾਢੇ ਪੰਜ।
ਜਿਵੇਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਜਿਹੜਾ ਇਹ ਮਕਾਨ ਦੀ ਕਿਸ਼ਤ ਹੈ ਜਾਂ ਲੋਨ ਜਿਹੜਾ ਹੈ ਵੀ ਉਹ ਚਾਰ ਸਾਢੇ ਚਾਰ ਲੱਖ ਅਸੀਂ ਭਰ ਚੁੱਕੇ ਹਾਂ, ਤਾਂ ਉਹ ਬੈਂਕ ਵਾਲੇ ਪੰਦਰਾਂ ਲੱਖ ਕਿਵੇਂ ਮੰਗ ਰਹੇ?
ਹਾਂਜੀ ਹਾਂਜੀ, ਅਸੀਂ ਉਹਨਾਂ ਨੇ ਵਿਆਜ ਲਾ ਲਾ ਕੇ ਸਰ ਮਤਲਬ ਬਣਾਤਾ ਜੀ, ਤੁਹਾਨੂੰ ਪਤਾ।
ਕੋਈ ਕਿਸ਼ਤਾਂ ਟੁੱਟੀ ਹੈ? ਕੋਈ ਕਿਸ਼ਤਾਂ ਟੁੱਟੀ ਹੈ?
ਨਹੀਂ ਸਰ, ਇੰਟਰਸਟ ਤੇ ਇੰਟਰਸਟ ਪਾਉਂਦੇ ਨੇ ਉਹ,
ਕੀ ਕੋਈ ਰੀਜ਼ਨ ਤਾਂ ਹੋਏਗਾ ਨਾ ਸਰ, ਇੰਟਰਸਟ ਵੀ ਕਿੱਦਾਂ ਪਾਏਗਾ ਅਗਰ ਕੋਈ ਕਿਸ਼ਤ ਨਹੀਂ ਦਿੱਤੀ, ਕੁਝ ਹੋਇਆ ਨਹੀਂ?
ਸਰ ਹੁਣ ਦੇਖੋ, ਇਹਨਾਂ ਕੋਲ ਬੱਚਿਆਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈ ਜੀ। ਇਹ ਵਿਚਾਰਾ ਦਿਹਾੜੀ ਕਰਦਾ, ਤਿੰਨ ਸੌ ਰੁਪਏ ਦਿਹਾੜੀ ਕਰਦਾ। ਹੁਣ ਇਹ ਕਿੱਥੋਂ ਆਪਣਾ ਘਰ ਚਲਾਏਗਾ, ਕਿੱਥੋਂ ਕਿਸ਼ਤਾਂ ਭਰੇਗਾ? ਸਤਾਰਾਂ ਅਠਾਰਾਂ ਹਜ਼ਾਰ ਰੁਪਏ ਕਿਸ਼ਤ ਹੈ ਜੀ, ਕਿੱਥੋਂ ਬੰਦਾ ਬੱਚਾ ਇਹ ਭਰੇਗਾ? ਅਤੇ ਇੱਕ ਇਹਦੀ ਛੋਟੀ ਭੈਣ ਆ, ਚਲੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੋਂ ਮੈਂ ਹਜ਼ਾਰ ਰੁਪਏ ਇਹਨਾਂ ਨੂੰ ਲਵਾਇਆ ਹੋਇਆ, ਉੱਥੋਂ ਪੰਜ ਸੱਤ ਸੌ ਹਜ਼ਾਰ ਰੁਪਏ ਇਹਨਾਂ ਨੂੰ ਆਉਂਦਾ, ਉਹ ਉਹਦੇ ਨਾਲ ਇਹ ਗੁਜ਼ਾਰਾ ਚਲਾਉਂਦੇ ਨੇ ਆਪਣਾ। ਕੁਛ ਤੋਂ ਇੱਕ ਅੱਧਾ ਰੈਂਟ ਦਾ ਦੋ ਤਿੰਨ ਹਜ਼ਾਰ ਰੁਪਏ ਇਹਨਾਂ ਨੂੰ ਰੈਂਟ ਦਾ ਆਉਂਦਾ। ਘਰ 'ਚ ਹੋਰ ਖਰਚੇ ਨੇ ਜੀ, ਵਾਧੂ ਖਰਚਾ ਹੁੰਦਾ, ਹੁਣ ਤੁਹਾਨੂੰ ਪਤਾ ਹੀ ਹੈ ਜੀ।
ਜਿਹੜੇ ਬੈਂਕ ਦੇ ਕਰਮਚਾਰੀ ਆ, ਉਹਨਾਂ ਨਾਲ ਤੁਹਾਡੀ ਕੋਈ ਰਾਬਤਾ ਹੋਇਆ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ ਸਰ, ਉਹਨਾਂ ਨਾਲ ਕੋਈ ਰਾਬਤਾ ਨਹੀਂ ਹੋਇਆ। ਉਦੋਂ ਤਾਂ ਸਿਰਫ ਜਦੋਂ ਨੋਟਿਸ ਆਇਆ ਸੀਗਾ ਤਾਂ ਮੇਰੀ ਉਹਨਾਂ ਉਦੋਂ ਹੀ ਗੱਲ ਹੋਈ ਸੀ। ਉਹ ਕਹਿੰਦੇ ਅਸੀਂ ਚਾਰ ਤਰੀਕ ਨੂੰ ਆਵਾਂਗੇ ਜੀ, ਪਰ ਹੁਣ ਨਹੀਂ ਹੈ।
ਆਏ ਅੱਜ?
ਨਹੀਂ ਸਰ, ਅੱਜ ਆਏ ਨਹੀਂ ਗੇ ਜੀ।
ਠੀਕ ਹੈ।
ਹਾਂਜੀ।